ਤਿੰਨ ਜਾਨਵਰ, ਜਿਨ੍ਹਾਂ ਵਿੱਚ ਇੱਕ ਗਾਂ ਤੇ ਦੋ ਬਲਦ ਸੀ, ਉਹ ਟ੍ਰੇਨ ਦੀ ਚਪੇਟ 'ਚ ਆ ਕੇ ਵੱਢੇ ਗਏ। ਦੋ ਤਾਂ ਮੌਕੇ 'ਤੇ ਹੀ ਮਰ ਗਏ, ਇੱਕ ਬਚ ਗਿਆ, ਉਹਦੀਆਂ ਅਗਲੀਆਂ ਦੋ ਲੱਤਾਂ ਵੱਢੀਆਂ ਗਈਆਂ, ਕੱਟੀਆਂ ਗਈਆਂ, ਸਿਰਫ ਉਹਦੇ ਨਾਲ ਲੱਤਾਂ ਲਮਕਦੀਆਂ ਪਈਆਂ। ਮੈਂ ਗੱਲ ਕਰ ਰਿਹਾ Dasuya, ਡਿਸਟ੍ਰਿਕਟ ਹੁਸ਼ਿਆਰਪੁਰ, ਪੰਜਾਬ। ਇਹ ਰੇਲਵੇ ਲਾਈਨ ਸ਼ਹਿਰ ਦੇ ਵਿੱਚੋਂ ਵਿੱਚ ਲੰਘਦੀ ਆ ਤੇ ਤਿੰਨ ਚਾਰ ਦਿਨਾਂ ਤੋਂ ਇਹ ਗਾਵਾਂ ਇੱਥੇ ਪਈਆਂ ਰਹੀਆਂ। ਇੱਕ ਬੜੀ ਮਸ਼ਹੂਰ ਦੁਕਾਨ ਆ ਪੱਪੂ ਹਲਵਾਈ ਸਵੀਟ ਸ਼ਾਪ, ਉਹਦੀ ਬੈਕ ਸਾਈਡ 'ਤੇ ਗਾਵਾਂ ਪਈਆਂ ਸੀ। ਕਿਸੇ ਨੇ ਇਹਨਾਂ ਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ। ਤਿੰਨ ਚਾਰ ਦਿਨਾਂ ਤੋਂ ਪਈਆਂ ਰਹੀਆਂ ਔਰ ਇੰਨੀ ਅੱਤ ਦੀ ਗਰਮੀ ਆ, ਆਲੇ ਦੁਆਲੇ ਸਮੈਲ ਇਹਨਾਂ ਦੀ ਫੈਲ ਰਹੀ ਸੀ। ਇੱਥੇ ਮੈਂ ਇੱਕ ਗੱਲ ਮੈਚ ਕਰਨਾ ਚਾਹਾਂਗਾ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਟਾਂਡਾ ਵਿੱਚ ਕਾਂਡ ਹੋਇਆ ਸੀ, ਕਿਸੇ ਨੇ ਗਾਵਾਂ ਵੱਢਤੀਆਂ ਸੀ ਤੇ ਇਹਨਾਂ ਧਰਨੇ ਧੁਰਨੇ ਲੱਗੇ ਸੀ ਉੱਥੇ। ਉਸ ਧਰਨੇ ਦੇ ਵਿੱਚ ਜਾ ਕੇ ਉਹ ਵੀ ਲੋਕ ਬੋਲਦੇ ਸੀ ਜਿਨ੍ਹਾਂ ਨੇ ਕਦੀ ਅੱਜ ਤੱਕ ਗਾਂ ਦੀ ਕੋਈ ਸੇਵਾ ਨਹੀਂ ਕੀਤੀ, ਕਦੀ ਗਾਂ ਨੂੰ ਕੋਈ ਪਾਣੀ ਨਹੀਂ ਪਿਲਾਇਆ, ਕਦੀ ਜਾਨਵਰ ਨੂੰ ਕੁਝ ਪੁੱਛਿਆ ਨਹੀਂ। ਤੇ ਆਹ ਸ਼ਹਿਰ ਦੇ ਵਿੱਚ ਵਿੱਚ ਗਾਵਾਂ ਵੱਢੀਆਂ ਗਈਆਂ ਤੇ ਇਹਨਾਂ ਦਾ ਕਿਸੇ ਨੂੰ ਨਹੀਂ ਪਤਾ। ਉਹ ਧਰਨੇ ਵਾਲੇ ਕਿੱਥੇ ਚਲੇ ਗਏ ਸਾਰੇ? ਇਹ ਇੱਕ ਤਮਾਸ਼ਬੀਨ ਲੋਕ ਆ ਜਿਹੜੇ ਇੱਥੇ ਸਾਡੇ ਦੇਸ਼ 'ਚ ਉਹ ਹਾਲ ਆ ਕਿ ਇੱਥੇ ਕਹਿੰਦੇ ਕਿ ਜਾਨਵਰ ਨੂੰ ਨਾ ਤਾਂ ਅਸੀਂ ਮਰਨ ਦੇਣਾ ਤੇ ਨਾ ਹੀ ਅਸੀਂ ਜੀਣ ਦੇਣਾ। ਦੇਖੋ, ਗਾਵਾਂ ਟਾਂਡੇ ਵੀ ਕਿਸੇ ਇਨਸਾਨ ਨੇ ਵੱਢੀਆਂ ਔਰ ਇੱਥੇ ਵੀ ਇਨਸਾਨੀ ਮਸ਼ੀਨਰੀ ਨਾਲ ਵੱਢੀਆਂ ਗਈਆਂ। ਇੱਥੋਂ ਗੱਡੀਆਂ ਭਰ ਭਰ ਕੇ ਉੱਥੇ ਧਰਨੇ ਲਾਉਣ ਗਏ, ਤਾਂ ਜਿਹੜੀਆਂ ਇੱਥੇ ਵੱਢੀਆਂ ਗਈਆਂ ਇਹਨਾਂ ਨੂੰ ਤਿੰਨ ਚਾਰ ਦਿਨ ਪੁੱਛਿਆ ਨਹੀਂ ਕਿਸੇ ਨੇ। ਅਸੀਂ ਇਹ ਨਹੀਂ ਕਹਿ ਰਹੇ ਕਿ ਇੱਥੇ ਚੱਕਾ ਜਾਮ ਕਰੋ, ਇੱਥੇ ਧਰਨਾ ਲਾ ਲਓ, ਇੱਥੇ ਆ ਹੁਣ ਰੇਲ ਜਾਮ ਕਰ ਦਿਓ, ਇਹ ਨਹੀਂ ਕਹਿ ਰਹੇ। ਇਹ ਕਹਿ ਰਹੇ ਹਾਂ ਕਿ ਇੱਥੇ ਇਹਨਾਂ ਨੂੰ ਪਾਣੀ ਪੁੱਛ ਲਓ ਜਿਹੜੇ ਜ਼ਖਮੀ ਹੋ ਗਏ ਆ ਔਰ ਜਿਹੜੇ ਮਰ ਗਏ ਉਹਨਾਂ ਨੂੰ ਕਿਤੇ ਹੱਡਾ ਰੋੜੀ ਸੁੱਟ ਆਓ ਜਾ ਕੇ। ਕਿ ਜਿਹੜੇ ਬੰਦੇ ਉੱਥੇ ਧਰਨਾ ਲਾਉਣ ਗਏ ਸੀ ਉਹਨਾਂ ਨੂੰ ਆਪਣੇ ਸ਼ਹਿਰ 'ਚ ਗਾਵਾਂ ਵੱਢੀਆਂ ਨਹੀਂ ਦਿਖੀਆਂ, ਤਿੰਨ ਚਾਰ ਦਿਨ ਤੋਂ ਪਈਆਂ ਰਹੀਆਂ। ਇਹ ਬਲਦ ਦੀਆਂ ਲੱਤਾਂ ਟੁੱਟ ਚੁੱਕੀਆਂ, ਮੈਂ ਪਹਿਲਾਂ ਵੀ ਦੱਸਿਆ। ਇਹਨੂੰ ਮੈਂ ਆਪਣੇ ਘਰ ਲੈ ਕੇ ਚੱਲਾ ਹਾਂ, ਇੱਥੇ ਬਹੁਤ ਜ਼ਿਆਦਾ ਗਰਮੀ ਆ। ਕੱਲ੍ਹ ਅਸੀਂ ਇਹਨੂੰ ਫਸਟ ਏਡ ਦੇ ਦਿੱਤੀ ਸੀ, ਇੰਜੈਕਸ਼ਨ ਲਗਾ ਤੇ ਇਹਦੇ ਲੱਤਾਂ 'ਤੇ ਪੱਚਰਾਂ ਬੰਨ੍ਹ ਕੇ ਲੱਤਾਂ ਜੋੜਨ ਦੀ ਕੋਸ਼ਿਸ਼ ਕੀਤੀ ਆ। ਬਲਦ ਦੀ ਇੱਕ ਗੱਲ ਆ, ਬਲਦ 'ਚ ਹਿੰਮਤ ਬਹੁਤ ਆ, ਹਿੰਮਤੀ ਬਹੁਤ ਆ ਬਲਦ। ਇੰਨੀ ਸੱਟ ਲੱਗੀ ਹੋਈ ਆ ਫਿਰ ਵੀ ਹਿੰਮਤ ਨਹੀਂ ਹਾਰੀ। ਔਰ ਅੱਤ ਦੀ ਗਰਮੀ ਆ, ਵਿਚਾਰਾ ਦੋ ਦਿਨ ਤਾਂ ਲਾਈਨਾਂ 'ਤੇ ਪਿਆ ਰਿਹਾ। ਠੀਕ ਹੋਣਾ ਨਹੀਂ ਹੋਣਾ ਉਹ ਰੱਬ ਦੀ ਮਰਜ਼ੀ ਆ, ਬਾਕੀ ਕਰਮਾਂ ਦੀ ਗੱਲ ਹੁੰਦੀ ਆ। ਸਾਡਾ ਇਸ ਟਾਈਮ ਫਰਜ਼ ਆ ਇਹਨੂੰ ਅਸੀਂ ਫਸਟ ਏਡ ਦਈਏ, ਇਹਦਾ ਧਿਆਨ ਰੱਖੀਏ, ਇਹਨੂੰ ਪਾਣੀ ਪਿਲਾਈਏ, ਇਹਨੂੰ ਪੱਠੇ ਦਈਏ, ਯਾਨੀ ਕਿ ਇਹ ਰੱਬ ਨੂੰ ਜਾ ਕੇ ਕਵੇ ਨਾ ਕਿ ਮੈਨੂੰ ਪੁੱਛਿਆ ਨਹੀਂ ਕਿਸੇ ਨੇ। ਅੱਜ ਚੌਥਾ ਪੰਜਵਾਂ ਦਿਨ ਆ ਤੇ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਬੈਠਾ। ਬੜਾ ਪਿਆਰਾ ਬਲਦ ਆ, ਬੜਾ ਚੰਗਾ ਬਲਦ ਆ ਔਰ ਅੱਜ ਸਭ ਤੋਂ ਜ਼ਿਆਦਾ ਕਿਊਟ ਲੱਗਦਾ ਪਿਆ। ਤੁਸੀਂ ਦੇਖ ਰਹੇ ਹੋ ਇੱਕ ਲੱਤ 'ਤੇ ਪਲਸਤਰ ਕੀਤਾ ਹੈ, ਇੱਕ ਲੱਤ ਪੱਚਰਾਂ ਨਾਲ ਬੰਨੀ ਹੋਈ ਹੈ। ਜਿਹੜੀ ਲੱਤ 'ਤੇ ਹੱਡੀ ਟੁੱਟੀ ਹੋਈ ਆ, ਹੱਡੀ ਬਾਹਰ ਨਹੀਂ ਆਈ, ਉਹ 'ਤੇ ਅਸੀਂ ਪਲਸਤਰ ਕਰਤਾ ਆ ਔਰ ਜਿਹੜੀ ਹੱਡੀ ਬਾਹਰ ਨਿਕਲੀ ਹੋਈ ਆ ਉਹ 'ਤੇ ਅਸੀਂ ਪੱਚਰਾਂ ਬੰਨ੍ਹ ਕੇ ਹੱਡੀ ਦਾ ਜ਼ਖਮ ਜਿਹੜਾ ਉਹ ਨੰਗਾ ਛੱਡਿਆ ਹੋਇਆ, ਉਹਦੇ ਵਿੱਚ ਅਸੀਂ ਬੀਟਾਡੀਨ ਵਗੈਰਾ ਦੇ ਔਰ ਟਾਈਮ ਟੂ ਟਾਈਮ ਇਹਦੇ ਇੰਜੈਕਸ਼ਨ ਵਗੈਰਾ ਲੱਗਦੇ ਪਏ ਆ। ਅੱਜ ਦਸ ਬਾਰਾਂ ਦਿਨ ਹੋ ਗਿਆ ਤੇ ਅੱਜ ਦੇਖ ਲਓ ਆਪਣੇ ਗੋਡਿਆਂ ਦੇ ਭਾਰ ਖੜ੍ਹਾ ਹੋ ਕੇ ਪੱਠੇ ਖਾ ਰਿਹਾ, ਬਹੁਤ ਚੰਗੀ ਗੱਲ ਆ। ਇੱਦਾਂ ਦੇ ਸਰੀਰ ਨੂੰ ਹਵਾ ਵੀ ਲੱਗੇਗੀ ਤਾਂ ਉਮੀਦ ਆ ਕਿ ਜਲਦੀ ਠੀਕ ਹੋ ਜਾਏਗਾ। ਪਰ ਜਦੋਂ ਪੈਰਾਂ ਉੱਤੇ ਭਾਰ ਪਾਉਂਦਾ ਉਹ ਚੀਜ਼ ਠੀਕ ਨਹੀਂ ਆ, ਉਹਦੇ ਨਾਲ ਹੱਡੀ ਹਿੱਲ ਜਾਂਦੀ ਆ। ਅਸੀਂ ਕਲੰਪ ਵੀ ਬੰਨੇ, ਪਚਰਾਂ ਵੀ ਬੰਨੀਆਂ, ਪਲਸਤਰ ਵੀ ਕੀਤਾ, ਬਾਰ-ਬਾਰ ਬਾਰ-ਬਾਰ ਖੋਲ੍ਹ ਕੇ ਸਾਨੂੰ ਫੇਰ ਦੁਬਾਰਾ ਠੀਕ ਕਰਨਾ ਪੈਂਦਾ ਪਿਆ। ਬਲਦ ਨੇ ਹਿੰਮਤ ਤਾਂ ਬਹੁਤ ਦਿਖਾਈ, ਪਰ ਸਮੇਂ ਦੇ ਨਾਲ ਨਾਲ ਕਮਜ਼ੋਰ ਹੁੰਦਾ ਗਿਆ। ਅਖੀਰ ਆਪਣੇ ਦੁੱਖਾਂ ਨੂੰ ਕੱਟ ਕੇ ਇਸ ਦੁਨੀਆ ਤੋਂ ਚਲਾ ਗਿਆ। ਚਲੋ ਕੋਈ ਨਹੀਂ, ਔਖੇ ਟਾਈਮ 'ਤੇ ਅਸੀਂ ਉਹਦੇ ਨਾਲ ਸੀ ਨਾ।